Hoshiarpur ਨੂੰ ਡੰਪ ਫ੍ਰੀ ਬਣਾਉਣ ਦੇ ਪ੍ਰਣ ਨੂੰ ਲੈ ਕੇ ਅੱਜ ਨਗਰ ਨਿਗਮ ਵੱਲੋਂ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦੀ ਅਗਵਾਈ ਹੇਠ ਕੂੜਾ ਚੁੱਕਣ ਵਾਲੀ ਨਵੀਆਂ ਗੱਡੀਆਂ ਨੂੰ ਹਰੀ ਝੰਡੀ ਮੰਤਰੀ ਬ੍ਰਮ ਸ਼ੰਕਰ ਜਿੰਪਾ ਵੱਲੋਂ ਦਿੱਤੀ ਗਈ। ਇਸ ਮੌਕੇ ਦੇ ਉੱਤੇ ਨਗਰ ਨਿਗਮ ਦੇ mayor Surinder Kumar Shinda, senior deputy mayor, deputy mayor ਅਤੇ ਹੋਰ ਅਧਿਕਾਰੀ ਵੀ ਨਾਲ ਮੌਜੂਦ ਰਹੇ। ਵੇਖੋ ਪੂਰੀ ਰਿਪੋਰਟ।
ਦੇਖੋ, ਅਸੀਂ ਲੋਕਾਂ ਨਾਲ ਸਰਕਾਰ ਚ ਆਉਣ ਤੋਂ ਪਹਿਲਾਂ ਪ੍ਰੋਮਿਸ ਕੀਤਾ ਸੀ ਸਰਕਾਰ ਨੇ ਵੀ ਅਸੀਂ ਸਾਫ਼ ਸਫਾਈ ਦੇ ਲਈ ਹੁਸ਼ਿਆਰਪੁਰ ਨੂੰ ਜਿਹੜਾ ਹੈਗਾ ਟੌਪ ਤੇ ਲੈ ਕੇ ਜਾਣਾ। ਇਸ ਸੰਬੰਧ 'ਚ ਲਗਾਤਾਰ ਜਿਸ ਵੀ ਮਸ਼ੀਨਰੀ ਦੀ ਲੋੜ ਪਈ ਹੈ, ਲਗਾਤਾਰ ਕਾਰਪੋਰੇਸ਼ਨ ਨੇ ਖਰੀਦੀ ਵੀ ਹੈ ਔਰ ਉਹਦਾ ਯੂਜ਼ ਵੀ ਹੋ ਰਿਹਾ। ਔਰ ਇਹ ਜਿਹੜੇ ਅੱਜ ਆਪਾਂ ਇੱਕ ਕਰੋੜ ਪੈਂਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਆ ਪੱਚੀ ਆਟੋ ਖਰੀਦੇ ਆ, ਇਹ ਜਿਹੜਾ ਕੂੜਾ ਕਿਸ ਬਹੁਤ ਸਾਰੇ ਏਰੀਆ ਦੇ ਵਿੱਚੋਂ ਸਿੱਧਾ ਬਾਹਰ ਲੈ ਕੇ ਜਾਊ। ਜਿੱਦਾਂ ਅਸੀਂ ਮਾਡਲ ਟਾਊਨ ਦਾ ਡੰਪ ਚੱਕਿਆ ਸੀ, ਕ੍ਰਿਸ਼ਨਾ ਨਗਰ ਦਾ ਅਸੀਂ ਬੰਦ ਕੀਤਾ, ਉਹ ਜਿੱਥੇ ਫੂਡ ਸਟਰੀਟ ਬਣੀ ਹੈ। ਔਰ ਇੱਦਾਂ ਹੀ ਅਸੀਂ ਹੋਰ ਵੀ ਜਿਹੜੇ ਡੰਪ ਹੈ ਉਹਨਾਂ ਨੂੰ ਖਤਮ ਕਰਨ ਦੇ ਲਈ ਅਗਰ ਹੋਰ ਇਹਦਾ ਅੱਜ ਇਹ ਪ੍ਰੋਸੈਸ ਬਣਾਉਗੇ ਵੀ ਕੂੜਾ ਜਿਹੜਾ ਵਾਰਡਾਂ ਚੋਂ ਸੁੱਕਾ ਕੂੜਾ ਜਾਂ ਗਿੱਲਾ ਕੂੜਾ ਜਿੱਦਾਂ ਵੀ ਇਹ ਬਣਿਆ ਉਹ ਸਿੱਧਾ ਬਾਹਰ ਜਾਣਾ ਚਾਹੀਦਾ, ਨੰਬਰ ਇੱਕ। ਔਰ ਮੈਂ ਤੁਹਾਡੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ, ਤੁਸੀਂ ਸਾਡਾ ਹਮੇਸ਼ਾ ਸਾਥ ਦਿੰਦੇ ਆ, ਸਾਰੇ ਮੇਰੇ ਪ੍ਰੈਸ ਵਾਲੇ ਵੀਰ ਮੇਰੇ ਖੜ੍ਹੇ ਆ, ਵੀ ਆਪਾਂ ਲੋਕਾਂ ਨੂੰ ਇਹ ਬੇਨਤੀ ਕਰਦੇ ਆ ਵੀ ਇਹਦੇ ਵਿੱਚ ਸਾਡੇ ਨਾਲ ਅੱਗੇ ਆ ਕੇ ਕੋਆਪਰੇਟ ਕਰੋ, ਸੁੱਕੇ ਔਰ ਗਿੱਲੇ ਕੂੜੇ ਨੂੰ ਅਲੱਗ ਕਰਨ ਦੇ ਵਿੱਚ ਔਰ ਪਲਾਸਟਿਕ ਨੂੰ ਅਲੱਗ ਕਰਨ ਦੇ ਵਿੱਚ। ਅਗਰ ਮੈਂ ਤੁਹਾਨੂੰ ਦੱਸਦਾ ਕਿੰਨੇ ਵਾਰੀ ਅਸੀਂ ਅਭਿਆਨ ਚਲਾ ਕੇ ਇਹਨੂੰ ਭੰਗੀ ਚੋਂ ਨੂੰ ਅਸੀਂ ਸਾਫ਼ ਕੀਤਾ ਪਿੱਛੇ, ਤੁਸੀਂ ਵੀ ਦੇਖਿਆ ਉੱਥੇ ਆ ਕੇ। ਲੇਕਿਨ ਅਗਰ ਇੱਕ ਛੋਟਾ ਉਪਰਾਲਾ ਅਸੀਂ ਕਰੀਏ, ਜਿਹੜਾ ਸਾਡੇ ਘਰ ਵਿੱਚ ਪਲਾਸਟਿਕ ਇਕੱਠਾ ਹੁੰਦਾ ਰੋਜ਼ ਆਉਂਦਾ, ਉਹਨੂੰ ਅਸੀਂ ਅਲੱਗ ਕਰ ਲਈਏ, ਸਿਰਫ ਉਹਨੂੰ ਯੂਜ਼ ਨਾ ਕਰੀਏ, ਉਹਦੇ ਵਿੱਚ ਹੀ ਆਪਾਂ ਪਾ ਕੇ ਸੇਬ ਸਿੱਟੀ ਜਾਂਦੇ, ਉਹਦੇ ਵਿੱਚ ਹੀ ਪਾ ਕੇ ਉਹ ਅੱਗੇ ਜਾਨਵਰਾਂ ਨੂੰ ਸੁੱਟ ਦਿੰਦੇ ਆ, ਜਾਨਵਰ ਵੀ ਖਾਈ ਜਾਂਦੇ, ਉਹਨਾਂ ਨੂੰ ਵੀ ਨੁਕਸਾਨ ਹੁੰਦਾ। ਅਸੀਂ ਉਹਨੂੰ ਅਲੱਗ ਕਰ ਲਈਏ ਪਲਾਸਟਿਕ, ਆਪਾਂ ਉਹਨੂੰ ਕੂੜੇ ਨੂੰ ਅਗਰ ਆਰਾਮ ਨਾਲ ਸਿੱਟਾਂਗੇ ਤਾਂ ਸਾਡਾ ਸ਼ਹਿਰ ਜਿਹੜਾ ਬਹੁਤ ਸਾਫ਼ ਸੁਥਰਾ ਹੋਏਗਾ। ਔਰ ਮੈਂ ਧੰਨਵਾਦ ਕਰਦਾ ਮੇਰੇ ਨਾਲ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ, ਭੈਣ ਪ੍ਰਵੀਨ ਸੈਣੀ ਜੀ senior deputy mayor, senior deputy mayor ਭੈਣ ਰਣਜੀਤਾ ਚੌਧਰੀ ਜੀ, ਕੌਂਸਲਰ ਬਿੱਟੂ ਜੀ, ਉਹ ਸਾਰੇ ਸਾਥੀ ਜਿਹੜੇ ਮੌਜੂਦ ਹੈ, ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ, ਇਹ ਹੁਣ ਅੱਛਾ ਉਪਰਾਲਾ ਕਰ ਰਹੇ ਆ। ਸ਼ਹਿਰ ਅੱਗੇ ਨਾਲੋਂ ਬੈਟਰ ਹੈ, ਲੇਕਿਨ ਇਹ ਹੋਰ ਵੱਡੇ ਉਪਰਾਲੇ ਦੀ ਹਾਲੇ ਤੱਕ ਹੋਰ ਵੀ ਲੋੜ ਹੈ।
ਸਰ, ਖਾਲੀ ਪਲਾਟਾਂ ਦੇ ਵਿੱਚ ਜਿਹੜਾ ਕੂੜਾ ਪਿਆ, ਉਹ ਸਰ ਉਹਦੀ ਚੁਕਾਈ ਨਹੀਂ ਹੁੰਦੀ, ਬਾਕੀ ਡੰਪਾਂ ਤਾਂ ਸਰ ਬਾਹਰ ਚਲੇ ਹੀ ਜਾਂਦਾ।
ਹਾਂ, ਇਹ ਇੱਕ ਕੁਐਸਚਨ ਹੈਗਾ। ਇਹਦੇ ਲਈ ਜਿਹੜੇ ਖਾਲੀ ਪਲਾਟ ਹੈਗੇ ਇਹਨਾਂ ਦਾ ਵੇਰਵਾ ਕੱਢਣਾ ਚਾਹੀਦਾ ਕਾਰਪੋਰੇਸ਼ਨ ਨੂੰ, ਮੈਂ ਕਹਿਣਾ ਚਾਹੁੰਦਾ ਉਹਨਾਂ ਬੰਦਿਆਂ ਨੂੰ ਨੋਟਿਸ ਕਰਨਾ ਚਾਹੀਦਾ। ਔਰ ਇਹਦੇ ਲਈ ਡੈਫੀਨੇਟਲੀ ਹੈ ਅਸੀਂ ਇੱਕ ਮੁਹਿੰਮ ਚਲਾਵਾਂਗੇ, ਖਾਲੀ ਪਲਾਟ ਵਾਲਿਆਂ ਨੂੰ ਕੋਸ਼ਿਸ਼ ਕਰਾਂਗੇ ਸੱਦਣ ਦੀ। ਅੱਵਲ ਤਾਂ ਅਨਨੋਨ ਬਹੁਤ ਹੈ ਪਲਾਟ ਜਿਹੜੇ, ਉਹਨਾਂ ਦਾ ਐਡਰੈਸ ਨਹੀਂ ਹੈਗਾ। ਜੇ ਲੋਕਾਂ ਨੂੰ ਪੁੱਛਿਆ ਜਾਵੇ ਕਹਿੰਦੇ ਸਾਨੂੰ ਨਹੀਂ ਪਤਾ, ਔਰ ਲੋਕ ਸਿੱਟ ਦਿੰਦੇ ਆ ਗੁਆਂਢ ਦੇ ਵਿੱਚ, ਉਹਨੂੰ ਰੋਕਦੇ ਵੀ ਨਹੀਂ ਹੈ। ਤੇ ਉਹਦੇ ਵਿੱਚ ਵੀ ਲੋਕ ਲੋਕਾਂ ਦੇ ਸਹਿਯੋਗ ਦੀ ਬਹੁਤ ਵੱਡੀ ਲੋੜ ਹੈ।